ਆਮ ਆਦੀ ਪਾਰਟੀ ਵਾਲੇ ਕਿ ਕਿਤੇ ਪਹਿਲਾਂ ਕਬਾੜੀ ਦਾ ਵਪਾਰ ਤਾਂ ਨਹੀਂ ਕਰਦੇ ਰਹੇ ਤੇ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ ਫੇਲ ਹੋਇਆ ਹੋਇਆ کارਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ ਕਿੱਥੇ ਮੈਂ ਬੜੀ ਉਪਲਬਧ ਕੀਤੀ ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦੁਆਰਾ ਨਿਕਿਆ ਹੋਵੇ ਉਸ ਨੂੰ ਖਰੀਦਦਾ ਕਿਹੜਾ ਸਿਆਣਾ ਬੰਦਾ ਉਸ ਫੈਕਟਰੀ ਨੂੰ ਖਰੀਦਦਾ ਜਿਹੜੀ ਖਤਮ ਹੋ ਚੁੱਕੀ ਹੋਵੇ ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ ਜਿਹੜਾ ਕੰਪਨੀ ਦਾ ਦੁਆਰਾ ਨਿਕਲਿਆ ਹੋਇਆ ਹੈ ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ ਅਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਇਹਦੇ ਤੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦੀ ਸੀ ਗੱਲ ਕਿੱਥੇ ਗਈ ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਚ ਪਾਤਾ ਹੈ ਇਹਨਾਂ ਨੇ ਤਾਂ ਚਲੇ ਜਾਣਾ ਪੰਜਾਬ ਤੇ ਇਸ ਕਰ ਨੂੰ ਭੁਗਤੇਗਾ ਇਹ ਥਰਮਲ ਪਲਾਂਟ ਜਿਹੜਾ ਖਰੀਦੇ ਆ ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੈ ਇਹ ਕਿਤੇ ਪਹਿਲਾਂ ਕਬਾੜੀਆ ਦਾ ਵਪਾਰ ਨਹੀਂ ਕਰਦੇ ਰਹੇ ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ ਜਿਹੜਾ ਕੰਪਨੀ ਦਾ ਦੁਆਰਾ ਨਿਕਲਿਆ ਹੋਇਆ ਹੈ ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ ਅਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਇਹਦੇ ਤੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦੀ ਸੀ ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ ਕਿ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ ਕਿੱਥੇ ਮੈਂ ਬੜੀ ਉਪਲਬਧ ਕੀਤੀ ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦੁਆਰਾ ਨਿਕਿਆ ਹੋਵੇ ਉਸ ਨੂੰ ਖਰੀਦਦਾ ਕਿਹੜਾ ਸਿਆਣਾ ਬੰਦਾ ਉਸ ਫੈਕਟਰੀ ਨੂੰ ਖਰੀਦਦਾ ਜਿਹੜੀ ਖਤਮ ਹੋ ਚੁੱਕੀ ਹੋਵੇ ਇੱਕ ਬਾੜੀਏ ਮੈਂ ਤਾਂ ਹੈਰਾਨ ਹੈ ਨਾ ਤੇ ਪੰਜਾਬ ਦੀ ਆਰਥਿਕ ਵਿਵਸਥਾ ਨੂੰ ਕਿਸ ਤਰੀਕੇ ਨਾਲ ਵਿਗਾੜ ਰਹੇ ਐ ਐਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਲਰ ਪਲਾਂਟ ਲੱਗ ਦੱਸ ਸਕਦਾ ਐ ਐਨੇ ਪੈਸੇ ਦੇ ਨਾਲ ਤੁਸੀਂ ਸਸਤੀ ਬਿਜਲੀ ਖਰੀਦ ਸਕਦੇ ਹੋ ਐਸੀ ਕਿਆ ਕਰਿਆ ਐਸੀ ਐਸੇ ਥਰਮਲ ਪਲਾਂਟ ਦੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ ਤੇ ਇਹਨਾਂ ਨੇ ਉਹ ਸਮਝੌਤੇ ਆ ਨੂੰ ਰੱਦ ਕਰਾਉਣ ਵਾਲੀ ਫਾਈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਵਾੜੇ ਖਰੀਦ ਲਿਆ ਇਹਨਾਂ ਦਾ ਜਦ ਸਰਕਾਰ ਸੀ ਜਿਆਦੇ ਕਹਿੰਦੇ ਸੀ ਅਸੀਂ ਸਮਝੌਤੇ ਰੱਦ ਕਰਾਂਗੇ ਉਹ ਗੱਲ ਕਿੱਥੇ ਗਈ ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਚ ਪਾਤਾ ਹੈ ਇਹਨਾਂ ਨੇ ਤਾਂ ਚਲੇ ਜਾਣਾ ਪੰਜਾਬ ਤੇ ਇਸ ਕਰ ਨੂੰ ਭੁਗਤੇਗਾ ਸੋ ਇੱਕ ਬਹੁਤ ਹੀ ਮੰਦਪਾਗੀ ਘਟਨਾ ਹੋਈ ਹੈ ਔਰ ਪਹਿਲੇ ਹੀ ਪੰਜਾਬ ਅਰਥਵਿਵਸਥਾ ਦੇ ਜਿਹੜੀ ਉਹ ਨਿੱਗੜਦੀ ਜਾ ਰਹੀ ਹੈ ਪੈਨਸ਼ਨਾਂ ਅਧੀਆਂ-ਅਧੀਆਂ ਦੇਣ ਲੱਗ ਗਏ ਆ ਬਿਜਲੀ ਦੇ ਕਰਮਚਾਰੀਆਂ ਨੂੰ ਪਿਛਲੀ ਤਨਖਾਹ ਪਹਿਲਾਂ ਅੱਧੀ ਮਿਲੀ ਦੂਸਰੀ ਬਾਤ ਚੱਦੀ ਜਾਰੀ ਕਰ ਰਹੇ ਆ ਇਹ ਲੰਗੜੀ ਤਾਂ ਪਹਿਲਾਂ ਹੀ ਹੋ ਗਈ ਆ ਸਰਕਾਰ ਤੇ ਹੁਣ ਇਹਨਾਂ ਨੇ ਪੰਜਾਬ ਨੂੰ ਡੋਬਣਾ ਇਹ ਬਿਲਕੁਲ ਗਲਤ ਕਰ ਰਹੇ ਆ